ਸੱਚ ਲਈ ਕੁਰਬਾਨੀ ਦੇ ਕੇ ਰਸਤਾ ਨਵਾਂ ਦਿਖਾ ਦਿੱਤਾ। ਸੱਚ ਲਈ ਕੁਰਬਾਨੀ ਦੇ ਕੇ ਰਸਤਾ ਨਵਾਂ ਦਿਖਾ ਦਿੱਤਾ। ਸਬਰ ਸ਼ੁਕਰ ਦਾ ਅਰਥ ਗੁਰਾਂ ਨੇ ਦੁਨੀਆ ਨੂੰ ਸਮਝਾ ਦਿੱਤਾ। ਸਬਰ ਸ਼ੁਕਰ ਦਾ ਅਰਥ ਗੁਰਾਂ ਨੇ ਦੁਨੀਆ ਨੂੰ ਸਮਝਾ ਦਿੱਤਾ। ਤੱਤੀ ਤਵੀ ਤੇ ਬਹਿ ਕੇ ਸਤਿਗੁਰ ਸ਼ੁਕਰ ਰੱਬ ਦਾ ਕਰਨ ਲੱਗੇ। ਤੱਤੀ ਤਵੀ ਤੇ ਬਹਿ ਕੇ ਸਤਿਗੁਰ
ਸ਼ੁਕਰ ਰੱਬ ਦਾ ਕਰਨ ਲੱਗੇ।
ਤੱਤਾ ਰੇਤ ਸੀ ਸੀਸ ਤੇ ਪੈਂਦਾ, ਹੱਸ ਕੇ ਜ਼ੁਲਮ ਨੂੰ ਜਰਨ ਲੱਗੇ।
ਤੱਤਾ ਰੇਤ ਸੀ ਸੀਸ ਤੇ ਪੈਂਦਾ, ਹੱਸ ਕੇ ਜ਼ੁਲਮ ਨੂੰ ਜਰਨ ਲੱਗੇ।
ਈਰਖਾ ਦੀ ਅੱਗ ਲਾਟਾਂ ਛੱਡੇ, ਈਰਖਾ ਦੀ ਅੱਗ ਲਾਟਾਂ ਛੱਡੇ, ਇੰਜ ਜ਼ਾਲਮਾਂ ਕਹਿਰ ਮਚਾ ਦਿੱਤਾ। ਸਬਰ ਸ਼ੁਕਰ ਦਾ ਅਰਥ ਗੁਰਾਂ ਨੇ ਦੁਨੀਆ ਨੂੰ ਸਮਝਾ ਦਿੱਤਾ। ਸਬਰ ਸ਼ੁਕਰ ਦਾ ਅਰਥ ਗੁਰਾਂ ਨੇ
ਦੁਨੀਆ ਨੂੰ ਸਮਝਾ ਦਿੱਤਾ।
ਸੱਚ ਲਈ ਕੁਰਬਾਨੀ ਦੇ ਕੇ ਰਸਤਾ ਨਵਾਂ ਦਿਖਾ ਦਿੱਤਾ। ਸੱਚ ਲਈ
ਕੁਰਬਾਨੀ ਦੇ ਕੇ ਰਸਤਾ ਨਵਾਂ ਦਿਖਾ ਦਿੱਤਾ।
ਅੱਖਾਂ ਅੱਗੇ ਜ਼ੁਲਮ ਦੇਖ ਕੇ ਮੀਆਂ ਮੀਰ ਜੀ ਡੋਲ ਰਹੇ।
ਅੱਖਾਂ ਅੱਗੇ ਜ਼ੁਲਮ ਦੇਖ ਕੇ ਮੀਆਂ ਮੀਰ ਜੀ ਡੋਲ ਰਹੇ।
ਰੱਬ ਦਾ ਭਾਣਾ ਮੀਠਾ ਮੰਨੋ, ਸਤਿਗੁਰ ਜੀ ਨੇ ਬੋਲ ਰਹੇ।
ਰੱਬ ਦਾ ਭਾਣਾ ਮਿੱਠਾ ਮੰਨੋ, ਸਤਿਗੁਰ ਜੀ ਨੇ ਬੋਲ ਰਹੇ।
ਅਡੋਲ ਅਵਸਥਾ ਦੇ ਵਿੱਚ ਰਹਿ ਕੇ, ਅਡੋਲ ਅਵਸਥਾ ਦੇ ਵਿੱਚ ਰਹਿ ਕੇ ਸਭ ਨੂੰ ਸੋਚੀ ਪਾ ਦਿੱਤਾ। ਸਬਰ ਸ਼ੁਕਰ ਦਾ ਅਰਥ ਗੁਰਾਂ ਨੇ
ਦੁਨੀਆ ਨੂੰ ਸਮਝਾ ਦਿੱਤਾ।
ਸਬਰ ਸ਼ੁਕਰ ਦਾ ਅਰਥ ਗੁਰਾਂ ਨੇ
ਦੁਨੀਆ ਨੂੰ ਸਮਝਾ ਦਿੱਤਾ।
ਸੱਚ ਲਈ ਕੁਰਬਾਨੀ ਦੇ ਕੇ ਰਸਤਾ ਨਵਾਂ ਦਿਖਾ ਦਿੱਤਾ। ਸੱਚ ਲਈ
ਕੁਰਬਾਨੀ ਦੇ ਕੇ ਰਸਤਾ ਨਵਾਂ ਦਿਖਾ ਦਿੱਤਾ।
ਦੁਨੀਆ ਦੀ ਅੱਖ ਸਮਝ ਨਹੀਂ ਸਕਦੀ ਕਦੇ ਵੀ ਗੁਰੂਆਂ ਪੀਰਾਂ ਨੂੰ।
ਦੁਨੀਆ ਦੀ ਅੱਖ ਸਮਝ ਨਹੀਂ ਸਕਦੀ ਕਦੇ ਵੀ ਗੁਰੂਆਂ ਪੀਰਾਂ ਨੂੰ।
ਨਾਟਕ ਚੇਤਕ ਕਰਨੇ ਕਦੇ ਵੀ ਆਉਂਦੇ ਨਹੀਂ ਫਕੀਰਾਂ ਨੂੰ।
ਨਾਟਕ
ਚੇਤਕ ਕਦੇ ਵੀ ਕਰਨੇ
ਆਉਂਦੇ ਨਹੀਂ ਫਕੀਰਾਂ ਨੂੰ।
ਤੇਰਾ ਕੀਆ ਮੀਠਾ ਲਾਗੇ, ਤੇਰਾ ਕੀਆ
ਮੀਠਾ ਲਾਗੇ,
ਅੱਖਾਂ ਨਾਲ ਦਿਖਾ ਦਿੱਤਾ। ਸਬਰ ਸ਼ੁਕਰ ਦਾ ਅਰਥ ਗੁਰਾਂ ਨੇ
ਦੁਨੀਆ ਨੂੰ ਸਮਝਾ ਦਿੱਤਾ। ਸਬਰ ਸ਼ੁਕਰ ਦਾ ਅਰਥ ਗੁਰਾਂ ਨੇ ਦੁਨੀਆ ਨੂੰ ਸਮਝਾ ਦਿੱਤਾ।
ਸੱਚ ਲਈ ਕੁਰਬਾਨੀ ਦੇ ਕੇ ਰਸਤਾ ਨਵਾਂ ਦਿਖਾ ਦਿੱਤਾ। ਸੱਚ ਲਈ ਕੁਰਬਾਨੀ ਦੇ ਕੇ
ਰਸਤਾ ਨਵਾਂ।
ਲੱਖ ਤੁਸੀਂ।
ਝੱਲ ਕੇ ਵੀ ਤੁਸੀਂ ਹੱਕ ਸੱਚ ਤੇ ਖੜੇ ਅੜੇ ਰਹੋ।
ਲੱਖ ਤਸੀਹੇ ਝੱਲ ਕੇ ਵੀ ਤੁਸੀਂ ਹੱਕ ਸੱਚ ਤੇ ਖੜੇ ਰਹੋ।
ਗੁਰਬਾਣੀ ਦਾ ਓਟ ਆਸਰਾ, ਸੱਚੀ ਸੋਚ ਤੇ ਖੜੇ ਰਹੋ।
ਗੁਰਬਾਣੀ ਦਾ ਓਟ ਆਸਰਾ, ਸੱਚੀ ਸੋਚ ਤੇ ਖੜੇ ਰਹੋ।
ਇਹ ਉਦੇ ਇਹ ਉਪਦੇਸ਼ ਗੁਰਾਂ ਨੇ ਸਾਡੀ ਝੋਲੀ ਪਾ ਦਿੱਤਾ।
ਇਹ ਉਪਦੇਸ਼ ਗੁਰਾਂ ਨੇ ਸਾਡੀ ਝੋਲੀ ਪਾ ਦਿੱਤਾ। ਸਬਰ ਸ਼ੁਕਰ ਦਾ ਅਰਥ ਗੁਰਾਂ ਨੇ ਦੁਨੀਆ ਨੂੰ ਸਮਝਾ ਦਿੱਤਾ।
ਸਬਰ ਸ਼ੁਕਰ ਦਾ
ਅਰਥ ਗੁਰਾਂ ਨੇ ਦੁਨੀਆ ਨੂੰ ਸਮਝਾ ਦਿੱਤਾ।
ਸੱਚ ਲਈ ਕੁਰਬਾਨੀ ਦੇ ਕੇ ਰਸਤਾ ਨਵਾਂ ਦਿਖਾ ਦਿੱਤਾ। ਸੱਚ ਲਈ
ਕੁਰਬਾਨੀ ਦੇ ਕੇ ਰਸਤਾ ਨਵਾਂ ਦਿਖਾ ਦਿੱਤਾ।
ਦਰਦਾਂ ਭਰਿਆ ਸਾਕਾ ਹੈ ਇਹ, ਫਿਲਮੀ ਕੋਈ ਕਹਾਣੀ ਨਹੀਂ।
ਦਰਦਾਂ ਭਰਿਆ ਸਾਕਾ ਹੈ ਇਹ, ਫਿਲਮੀ ਕੋਈ ਕਹਾਣੀ ਨਹੀਂ।
ਅਸੀਂ ਬੇਸ਼ੁਕਰੇ ਬੇਕਦਰਾਂ ਨੇ ਕਦਰ ਗੁਰਾਂ ਦੀ ਜਾਣੀ।
ਅਸੀਂ ਬੇਸ਼ੁਕਰੇ ਬੇਕਦਰਾਂ ਨੇ ਕਦਰ ਗੁਰਾਂ ਦੀ ਜਾਣੀ ਨਹੀਂ।
ਫੇਰ ਵੀ ਗੁਰਾਂ ਨੇ ਪਲਹੇੜੀ ਥੋੜਾ ਦਰਦ ਲਿਖਾ ਦਿੱਤਾ। ਸਭ ਗੁਰਾਂ ਨੇ ਪਲਹੇੜੀ
ਤੋਂ ਥੋੜਾ ਦਰਦ ਦਿਖਾ ਦਿੱਤਾ। ਸਬਰ ਸ਼ੁਕਰ ਦਾ ਅਰਥ ਗੁਰਾਂ ਨੇ ਦੁਨੀਆ ਨੂੰ ਸਮਝਾ ਦਿੱਤਾ।
ਸਬਰ ਸ਼ੁਕਰ ਦਾ ਅਰਥ ਗੁਰਾਂ ਨੇ
ਦੁਨੀਆ ਨੂੰ ਸਮਝਾ ਦਿੱਤਾ।
ਸੱਚ ਲਈ
ਕੁਰਬਾਨੀ ਦੇ ਕੇ ਰਸਤਾ ਨਵਾਂ ਦਿਖਾ ਦਿੱਤਾ। ਸੱਚ ਲਈ ਕੁਰਬਾਨੀ ਦੇ ਕੇ ਰਸਤਾ ਨਵਾਂ ਦਿਖਾ ਦਿੱਤਾ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ।